ਮੁਸਲਿਮ ਸਮਾਜ ਦੇ ਧਾਰਮਿਕ ਮੁਕੱਦਸ ਅਸਥਾਨ ਰੋਜ਼ਾ ਸ਼ਰੀਫ ਸਰਹੰਦ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਦੇ ਦੀਨਾਨਗਰ ਦੇ ਵਿੱਚ ਕੁਦਰਤੀ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ ਰਾਹਤ ਸਮੱਗਰੀ ਭੇਜੀ ਗਈ। ਇਸ ਮਦਦ ਦੇ ਵਿੱਚ ਖਾਣ ਪੀਣ ਦੇ ਸਮਾਨ ਦੇ ਨਾਲ ਨਾਲ ਰਾਸ਼ਨ, ਚਾਦਰਾਂ, ਭਾਂਡੇ, ਬਰਤਨ, ਮੰਜੇ, ਜੁੱਤੀਆਂ, ਕੱਪੜੇ, ਸੈਨੀਟਰੀ ਪੈਡ ਤੇ ਘਰ ਬਣਾਉਣ ਲਈ ਜਿਹੜਾ ਚੀਜ਼ਾਂ ਜਿਹੜੀਆਂ ਨੇ ਉਹ ਭੇਜੀਆਂ ਗਈਆਂ। ਉੱਥੇ ਹੀ ਖਲੀਫਾ ਸੈਯਦ ਮੁਹੰਮਦ ਸਾਦੀਕ ਰਜ਼ਾ ਮੁਜੱਦਿਦ ਵੱਲੋਂ ਜਿਹੜਾ ਅਮਨ, ਸ਼ਾਂਤੀ ਤੇ ਪੰਜਾਬ ਦੇ ਵਿੱਚ ਮੁੜ ਖੁਸ਼ਹਾਲੀ ਲਈ ਦੁਆ ਕੀਤੀ ਗਈ। ਉਹਨਾਂ ਨੇ ਜ਼ੋਰ ਦਿੱਤਾ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਕਰਨਾ ਸਭ ਦਾ ਫਰਜ਼ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਵਿੱਚ ਅਸੀਂ ਇੱਥੇ ਆਏ ਨੇ ਅਤੇ ਇੱਥੇ ਦੇ ਕੁਝ ਇਲਾਕਿਆਂ ਵਿੱਚ ਅਸੀਂ ਆ ਕੇ ਇੱਥੇ ਦੇ ਪਿੰਡਾਂ ਪੁੰਡਾਂ ਦਾ ਉਸ ਤੋਂ ਬਾਅਦ ਸਰਵੇ ਕੀਤਾ ਅਤੇ ਅਸੀਂ ਜਿਹੜਾ ਰਾਹਤ ਸਮੱਗਰੀ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਹੈ। ਤੇ ਇੱਥੇ ਅਸੀਂ ਆ ਕੇ ਦੇਖਿਆ, ਮਤਲਬ ਜਿਹੜੇ ਲੋਕਾਂ ਦੀਆਂ ਜ਼ਰੂਰਤਾਂ ਜਿਹੜੀਆਂ ਬਹੁਤ ਜ਼ਿਆਦਾ ਨੇ। ਰਾਸ਼ਨ ਦੀ ਤਾਂ ਇੰਨੀ ਹੁਣ ਇਸ ਵਕਤ ਜ਼ਰੂਰਤ ਨਹੀਂ ਹੈ ਕਿਉਂਕਿ ਉੱਥੇ ਰਾਸ਼ਨ ਬਹੁਤ ਜਮ੍ਹਾਂ ਹੋ ਚੁੱਕਿਆ ਹੈ। ਤੇ ਇਸ ਤੋਂ ਇਲਾਵਾ ਲੋਕਾਂ ਦੀਆਂ ਮੁੱਢਲੀ ਜ਼ਰੂਰਤਾਂ ਵਾਸਤੇ, ਜਿਵੇਂ ਕਿ ਉੱਥੇ ਲੋਕਾਂ ਦੇ ਜਿੱਥੇ ਜਿੱਥੇ ਮਕਾਨਾਤ ਗਿਰ ਗਏ ਨੇ ਜਾਂ ਤੇ ਹੋਰ ਨੁਕਸਾਨ ਹੋਇਆ, ਤੇ ਉਹਨਾਂ ਦੀ ਭਰਪੂਰ ਭਰਪਾਈ ਵਾਸਤੇ ਸਾਨੂੰ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇਸ ਮੌਕੇ ਤੇ ਜਿਹੜਾ ਹੈਗਾ ਸਾਡੇ ਨਾਲ ਮੁਫਤੀ ਆਜ਼ਮ ਪੰਜਾਬ ਜਿਹੜੇ ਹੈਗੇ ਆ, ਮੁਫਤੀ ਤਕਾਉਲ ਹਸਨ ਸਾਹਿਬ, ਉਹ ਵੀ ਨਾਲ ਸੀ। ਤੇ ਇਸ ਤੋਂ ਇਲਾਵਾ ਸਾਡੇ ਕੁਝ ਬੰਬੇ ਤੋਂ ਹੋਰ ਕੁਝ ਗੈਸਟ ਆਏ ਹੋਏ ਸੀ, ਉਹ ਵੀ ਸਾਡੇ ਨਾਲ ਉਸ ਮੌਕੇ ਤੇ ਪਹੁੰਚੇ। ਤੇ ਅੱਜ ਅਸੀਂ ਇਸ ਮੌਕੇ ਤੇ ਜਮ੍ਹਾਂ ਹੋ ਕੇ ਅਸੀਂ ਲੋਕਾਂ ਨੇ ਇੱਥੇ ਦੁਆ ਵੀ ਕੀਤੀ ਕਿ ਅੱਲਾਹ ਤਾਲਾ ਇਸ ਇਲਾਕਿਆਂ ਨੂੰ ਦੁਬਾਰਾ ਜਿਹੜਾ ਜੋ ਉੱਥੇ ਦੇ ਹਾਲਾਤ ਹੋਏ ਨੇ ਉਸ ਤੋਂ ਲੋਕਾਂ ਨੂੰ ਬਾਹਰ ਨਿਕਾਲੇ ਅਤੇ ਇੱਥੇ ਦੇ ਇਲਾਕੇ ਨੂੰ ਅੱਲਾਹ ਤਾਲਾ ਫਿਰ ਤਰੱਕੀ ਅਤਾ ਫਰਮਾਏ ਅਤੇ ਉੱਥੇ ਲੋਕਾਂ ਨੂੰ ਖੁਸ਼ਹਾਲੀ ਨਸੀਬ।